ਦੋਨਾਂ ਨਾਲ ਕਿਰੇ ਨਾਲੇ ਤੇ ਸਰਦਾਰ ਸਿੰਘ ਮੇਰੇ ਨਾਮ ਹੈ ਤੇ 2023 ਤੇ ਵੀ ਸਾਡੇ ਮਣੇ ਰੇਤਾ ਬਹੁਤ ਪਿਆ ਹੈ। ਇਹ ਹੁਣ ਅੱਜ ਅੱਜ ਵੀ ਜੋ ਕਾਰ ਹੋ ਗਈ ਜੇ ਰੇਤਾ ਬਹੁਤ ਪੈ ਗਿਆ ਜਿੰਨਾ ਵੀ ਕਹੀ ਉਹਨਾਂ ਹੀ ਜਤੀ 90 ਕਿੱਲਿਆਂ ਤੇ ਰੇਤਾ ਪੈ ਗਿਆ। 3-4-4 ਫੁੱਟ ਪੈ ਗਿਆ ਰੇਤਾ। ਏ ਕੀ ਦੇ ਤੋਏ ਪੈ ਗਏ ਬਹੁਤ ਹੀ ਕਾਫੀ ਨੁਕਸਾਨ ਹੋਇਆ ਹੈ। ਜੇ ਜੀ ਕਰ ਸਾਡੀ ਮਦਦ ਕਰ ਸਕਦੀ ਤੇ ਸਰਕਾਰ ਕਰ ਸਕੇ ਤਾਂ ਬਹੁਤ ਧੰਨਵਾਦ ਹੁੰਦਾ। ਨਹੀਂ ਤਾਂ ਪਹਿਲੀ ਤਾਂ ਛੱਡੀ ਨਹੀਂ ਜਾ ਸਕਦੀ। ਜਿਮੀਦਾਰ ਨੂੰ ਕਿਉਂ ਜਿਮੀਦਾਰ ਕੱਖਾਂ ਦੇ ਵਾਲੇ ਜਿਮੀਦਾਰ ਪਹਿਲੀ ਨਾਲੀ ਖਸਣ ਵਾਲੀ ਹੁੰਦਾ ਹੈ। ਉਹ ਕਹੀ ਗਏ ਸੀ ਕਾਫੀ ਰਸਤਾ ਆ ਗਿਆ ਸੀ। ਹਾਂਜੀ ਹਾਂਜੀ। ਉਦੋਂ ਚੱਕਣ ਲੱਗੇ ਕਾਫੀ ਮੁਸ਼ਕਲ ਆਈ ਹੋएगी। ਬਹੁਤ ਆਈ ਮੁਸ਼ਕਲ ਸੀ 4.5 ਲੱਖ ਦਾ। ਮੈਂ ਆਪ 3 ਮੈਂ ਡੀਜ਼ਲ ਦੀ ਦਬਾ ਰਿਹਾ। ਇਹ 30000 ਰੁਪਏ ਜਿਹੜੇ ਟਰੈਕਟਰਾਂ ਦੀ ਟੁੱਟ ਬੰਦ ਦੇ ਮੈਂ 30000 ਰੁਪਏ ਹੁਲਵਾਇਆ। ਇਹ ਹੁਣ ਅੱਜ ਜਿਹੜੇ ਅੱਜ ਵੀ ਲੋਕ ਇਵੇਂ ਨੁਕਸਾਨ ਹੋ ਗਏ ਬਹੁਤ ਯਾਰੀ। ਕਿਦੇ ਤੇ 4 ਫੁੱਟ ਟੋਆ ਪਿਆ ਪੇ ਕਿਦੇ 10 12 ਫੁੱਟ ਵੀ ਟੋਆ ਪਿਆ ਆਪਣਾ ਪਰ ਰੇਤਾ ਇਥੇ ਮਿੱਟੀ ਰਹੀ ਦੀ ਰੇਤਾ ਪੂਰਾ ਠਿੱਟ ਹੈ ਨਹੀਂ ਨਾ ਦੇਖ ਸਕਦਾ ਉਹਨੇ ਨਾ ਉਹ 20 ਫੁੱਟ ਟੋਆ ਪਿਆ ਪੇ ਇਹ 20 ਫੁੱਟ ਤੇ ਮੇ ਰੇਤਾ ਕਿੰਨਾ ਕਿੰਨੇ ਪਵੇਦਾ ਇਹਨਾਂ ਚ ਤਾਂ ਬਸ ਜੋ ਥੋੜਾ ਘਣਾ ਪਵੇਦਾ ਉਸ ਬਾਅਦ ਰੇਤਾ ਕਿੱਲੀ ਜਾਵੇ ਪੱਦਰ ਪਏ ਤੇ ਇੰਦੇ ਮਿੱਟੀ ਪਾ ਜਾਵੇ ਜਾ ਇਹ ਸਾਰਾ ਦਿੱਤਾ ਸਾਡੇ ਬਾਹਰ ਕਿਸੇ ਪਾਸੇ ਨਿਕਲ ਜਾਵੇ ਨਹੀਂ ਦੇਖ ਕੋਈ ਨਹੀਂ ਆਇਆ ਬਾਕੀ ਭੈਣਾ ਭਰਾ ਕਹਿੰਦੇ ਨੇ ਵੀ ਅਕੀ ਕੋਈ ਮਦਦ ਕਰਾਂ ਦੇ ਬਾਕੀ ਹੁਣ ਅੱਗੇ ਜਿਵੇਂਦਾਰਾਂ ਦੇ ਜਾਂ ਆਪਣੇ ਭੈਣਾ ਭਰਾਵਾਂ ਦੇ ਆਏ ਇਹ ਸਰਕਾਰ ਦੀ ਮਰਜ਼ੀ ਹੈ ਇਹ ਦੋ 100% ਹੀ ਸਾਰੇ ਬਿਲਕੁਲ ਜ਼ੀਰੋ ਹੀ ਹੋ ਗਏ ਸਾਡੇ ਪਿੰਡਾਂ ਦੇ 300 ਕਿੱਲੇ ਤਾਂ ਹੈ ਦੋ ਨਿਸਕੰਦਰੀ ਦਾ ਤੇ ਮਾਤਮ ਨਗਰ ਦੇ ਆਪਾਂ ਜਾਖ ਲਾਲ ਕਿੰਨੀ ਪੈੜੀ ਦਾ 1500 ਕਿੱਲੇ ਹੈ ਸਾਡੀ ਪੈੜੀ ਕਾਮਾਰੀ ਦੇ ਜਿਹੜੇ ਮਾਚ ਇਹ ਵੀ ਕੀ ਨਾ ਇਹ 60 ਕਿੱਲੇ ਨਾ ਕਿਲ ਬਾਨੀ ਖਤਬਾਨੀ ਬਹੁਤ ਨਖਾਨ ਹੋਰ ਜਿਹੜੇ ਧਾਨੀਆਂ ਤੇ ਜਿਵੇਂ ਵਹਰੇ ਨਾ ਪਾਣੀ ਪਿੰਦਾ ਰੇ ਇੱਕਦਮ ਥਲੂ ਨੇ ਮੁਰਦੀ ਪਾੜ ਦਿੱਤੇ मकाना सड़का त काफ़ी पै पेंट था सड़का चालण रहंदी आहे टुटी पई सड़क ते तव्हां बने फेर ई कुझु हासिल न डिगा रोड़े डिग्रे रहे कॾहिं डिग त कॾहिं डिग त असीं मदद करण बि साम्हूं पैली कोई सॼी हिकु असीं अॻे कणिक असां बीज सी ਕੀ ਕਹਦੀ ਮਤ ਸਰਕਾਰ ਕਰੇ ਕੋਈ ਪੈਣਾ ਭਰਾ ਕਰਨ ਜੇ ਹਾਂ ਸੱਸਾ ਕਰਨ ਮੰਗਦੇ ਸਸਿਆ ਨੇ ਸਾਨੂੰ 100000 ਮਿਲ ਜੇ ਪਰ ਬਾਕੀ ਇਹਨਾ ਜਿਵੇਂ ਸਾਡੇ 23 ਤੇ ਵੀ ਸਾਨੂੰ ਕੋਈ ਮੰਡੀ ਜਾ ਥੋੜੇ ਪੈਸੇ ਦੇ ਤੇ ਲਾਲਚ ਦੇ ਤੇ ਚੱਲ ਵੀ ਹੁਣ ਫੇਰ ਦੇਵਾ ਦੇ ਸਰਕਾਰ ਸਾਨੂੰ ਕੁਝ ਵੀ ਨਹੀਂ ਦਿੱਤਾ ਉਹਦਾ ਹੁਣ 20000 ਲਾਨ ਕੀਤਾ ਉਹ ਵੀ ਥੋੜਾ ਆ ਜਾ ਠੀਕ ਹੈ ਜੀ ਨਹੀਂ ਜੀ 20000 ਨਾਲ ਤਾਂ ਕੀ ਸਾਡੇ ਬੰਦਣਾ ਕੁਝ ਵੀ ਨਹੀਂ ਖਰਚੇ ਹੀ ਨਹੀਂ ਮੜਨਾ ਖਰਚੇ ਹੀ ਨਹੀਂ ਮੜਨਾ ਕਰਨੀ ਕਾੜ ਤੋ ਘੜ ਕਿੰਨਾ ਦਿੱਤਾ ਜਿੰਦਾਂ ਨਾ ਪੂਰਾ ਹੋ ਗਿਆ ਕੁਝ ਸਾਨੂੰ ਘੜ ਤੋ ਘਟ ਵੀ 50 100 ਰੁਪਏ ਤੇ ਜ਼ਰੂਰ ਚਾਹੀਦੇ 100% ਕਿਉਂ ਲੱਖ ਦਾ ਪਨ ਆਮ ਕਿਲਾ ਖਵੇ ਲੱਖ ਦਾ ਜੰਦਾ ਹੈ ਤੇ ਜੇਕਰ ਆਪਾਂ ਨੂੰ ਵਿਹਿਆਜ ਦਿੱਤਾ ਜਾਂ ਤੁਹਾਡੇ ਕੋਈ ਆ ਰਿਹਾ ਤਾਂ ਉਹ ਤਾਂ ਠੀਕ ਕੋਈ ਹੋਰ ਪ੍ਰਕਾਰ ਲੈ ਸਕ ਕੋਈ ਕਣਕ ਦੀ ਜੀ ਨਹੀਂ ਸਾਡੀ ਨੂੰ ਹੱਲ ਹੋ ਜਾ। ਇਹ ਸਰਕਾਰ ਤੇ ਆਕਰ ਆਵੇ ਜਾਂ ਸਿਰਫ ਥੱਕੀ ਦੇ ਜੋੜ ਜਾਵੇ ਤੇ ਵੱਡੀ ਗੱਲ ਹੈ। ਜਿੰਨਾ ਥੋੜੇ ਪੈ ਪਨੇ ਥੱਕੀ ਸਕ ਹਾਲਤੀ ਨਹੀਂ ਕਣਕ ਦੀ ਜੀ ਨਹੀਂ ਸਕਦੀ। ਸਾਡੇ ਮੰਗੇ ਦੇ 47 ਫੁੱਟ ਸਾਡੇ ਥਾਂ ਛੱਟੀ ਵੀ ਬਾਰਡਰ ਤੇ ਧਾਰ ਦੇ ਕੋਲ ਉਤਾਰ ਦੇ ਕੋਲ ਹੀ ਫੈਨ ਬਣ ਚਾਹੀਦਾ ਜਿਹੜੇ ਸਾਡੇ 12 ਪੇਰਾ ਪਿੰਡ ਦੇ ਸਾਰੇ ਬਾਜ ਜਾਂਦੇ ਮੰਗ ਸਾਡੀ ਇਹ ਤੇ ਬਾਕੀ ਸਾਨੂੰ ਜੇਕਰ ਸਰਕਾਰ ਕੋਲ ਨਹੀਂ ਕੋਈ ਸ਼ੇਗਾ ਸਾਨੂੰ ਮਾਪਜਾ ਨਾ ਦੇਵੇ ਕੋਈ ਗੱਲ ਨਹੀਂ ਮਾਪਜੇ ਸਾਨੂੰ ਨਹੀਂ ਸਾਡੀ ਪਹਿਲੀ ਵੇਲੀ ਪਹਿਲੇ ਕੋਈ ਗੱਲ ਸਾਨੂੰ ਬਾਨ ਦੇ ਦੇ ਬਸ ਸਾਡੀ ਇਹ ਫੈਸੇ ਸਰਕਾਰਾਂ ਦੇ ਅੱਗੇ ਵੀ ਇੱਕੋ ਸਾਨੂੰ ਬਾਨ ਨਹੀਂ ਦੇ ਦੇਣ ਬਸ ਸਾਨੂੰ ਕੋਈ ਚੀਜ਼ ਰੇਤਾ ਵੀ ਨਹੀਂ ਕੋਈ ਸਰਕਾਰ ਬੰਦੀ ਦਿੱਤੇ ਸਾਨੂੰ ਬਸ ਬਾਨ ਦਿੱਤਾ ਜਾਵੇ ਅਸੀਂ ਆਪੇ ਕਰ ਲੈ ਸਾਡੀ ਵੀ ਨਹੀਂ ਪਈ ਪਈ ਕੋਈ ਡੈਨੇ ਡੋਕਣ ਵਾਲਾ ਚਾਰ ਕੰਨ ਵੇਚ ਦੇਵਾਂਦੇ ਕਰਜਾ ਲਾ ਲੇ ਵੈਦਾ ਜੀ ਕਹਿੰਦੇ ਨੇ ਫੋਟਾ ਕਰਜਾ ਜ਼ਮੀਨ ਕਿੰਨੀ ਹੈ ਜੀ ਕਿੱਲਾ ਹੈ ਜੀ ਬਾਕੀ ਆਸ-ਪਾਸ ਦਾ ਕਾਫੀ ਹੋਏਗਾ ਉਹ ਤਾਂ ਇਹਦੇ ਤੇ ਜਿਆ ਕਿੰਨਾ ਹੋਇਆ ਤੇ ਸਾਰੇ ਪਾਸੇ ਆਜ ਦਰ ਵੀ ਤੇ ਖੱਡੇ ਵੀ ਕਾਫੀ ਪੈ ਚੁੱਕੇ ਹਾਂ ਹਾਂ ਜੀ ਤੇ ਕੀ ਇਹ ਮਸਲਾ ਹੋਰ ਸਾਹਮਣਾ ਕਰਨਾ ਪੈ ਰਿਹਾ ਜੀ ਫਸਲਾਂ ਕਿੰਨੀ ਦੀ ਬਈ ਹੋ ਕੀ ਹੋਗੀ ਜੀ ਇਹ ਗਣ ਮੇਹ ਸਾਹਿਬ ਨਾ ਵੇਖੀ ਤਾਂ ਮੇਰੇ ਹਾਵ ਨਾ ਇੱਥੇ ਪਾਣੀ ਥੋਂ ਪੈਣਾ ਇੱਥੇ ਵੀ ਨਕਮੇ ਨਹੀਂ ਬੀਜੀ ਜਾਣੀ ਜਿਹੜਾ ਲਾਤ ਬਣਾ ਖਾ ਟਰਾਲੀ ਵਿੱਚ ਟਪਦੀ ਹੈ ਤਾਂ ਮੈਂ ਖੌਂਕ ਪੈਂਦਾ ਆ ਆ ਬਿਆੱਖਾ ਹੀ ਤੇ ਖੱਡਾ ਮਾਰਾਂ ਨੂੰ ਜਿਹੜੇ ਤਾਂ ਚੱਕਣਾ ਵੀ ਔਖਾ ਹੋਇਆ ਪਿਆ ਹਾਂਜੀ ਇਹ ਜੀ ਤੁਸੀਂ ਹੱਲ ਕੱਢੋ ਤਾਂ ਮੰਦਾ ਉਹਨਾਂ ਗਰੀਬ ਧੋਕਿਆ ਹਾਲਾਣਾ ਤੇ ਜੇ ਮਿੱਟੀ ਪਾਣ ਤਾਂ ਫਿਰ ਫਸਲ ਹੈ ਜਿਆਦਾ ਮਿੱਟੀ ਮੁੱਟੀ ਪਾਇਆ ਜਾਵੇ ਤਾਂ ਉਹ ਬਰਾਬਰ ਹੋ ਜਾਵੇ ਤਾਂ ਫਿਰ ਹੋ ਸਕਦਾ ਮਦ ਨਹੀਂ ਦੇ ਆਏ ਕੋ ਨਹੀਂ ਦੇ ਵੀ ਨਹੀਂ ਪਹੁੰਚਦੇ ਯਾਰ ਜਾਂਦੇ ਨੇ ਆਂਦੇ ਨੇ ਕਰ ਦੇ ਮੰਗੇ ਜੀ ਕੋਈ ਕਰੇ ਤਾਂ ਤਾਂ ਹੀ ਹੁਣ ਤੁਸੀਂ ਵੇਖ ਲਓ ਜੇ ਹੁਣ ਗਰੀਬ ਬੰਦੇ ਦਾ ਚਾਉਣਾ ਨਹੀਂ ਤੁਸੀਂ ਮਦਦ ਕਰੋ ਤਾਂ ਤਾਂ ਹੀ ਚਾਹ ਸਕਦਾ ਸਰਕਾਰ ਮਦਦ ਸਰਕਾਰ ਮਦਦ ਕਰੇ ਇੱਥੇ ਫਸਲਾਂ ਦਾ ਨੁਕਸਾਨ ਹੋ ਗਿਆ ਜਿੰਨੀਆਂ ਵੀ ਫਸਲਾਂ 200% ਖਤਮ ਹੋ ਚੁੱਕੀਆਂ ਨੇ ਤੇ ਜਿਵੇਂ ਰੇਤ ਚੜ ਗਿਆ ਖੇਤਾਂ ਦੇ ਵਿੱਚ 2-3 ਤਿੰਨ ਕੋਟੇ ਜਿਵੇਂ ਆ ਟਾਣੀਆਂ ਵਗੈਰਾ ਨਹੀਂ ਸਭ ਮਕਾਨ ਕੋਡੇ ਤੇ ਕਿਸੇ ਦੇ ਕਾਰਬਾਰ ਲੋੜ ਗਿਆ ਹਾਂ ਜੀ ਟੋਟੇ ਪ੍ਰਕਾਸ਼ ਰਾਇ ਜੀ ਆ ਵੇਖ ਰਹੇ ਨੇ ਤੁਸੀਂ ਬਹੁਤ ਮਾੜਾ ਹਾਲ ਹੈ ਜੀ ਸੜਕਾਂ ਜਿਹੜੀਆਂ ਲਿੰਕ ਰੋਡਆਂ ਸੀਆਂ ਟੁੱਟ ਗਿਆ ਸਾਰੇ ਆ ਲੈਵਲ ਗਰਾਊਂਡ ਸੀ ਸਾਡਾ ਸਕੂਲ ਦਾ ਜਿਹੜਾ ਆ ਆਪਣਾ ਖੇਡ ਮੈਦਾਨ ਉਹ ਟੁੱਟ ਗਿਆ ਹਾਲਾਤ ਬਹੁਤ ਮਾੜੇ ਨੇ ਜੀ 3 ਕਿਲੋਮੀਟਰ ਸੜਕ ਹੈਗੀ ਇਹ ਸਾਰੀ ਟੁੱਟ ਗਈ ਤੇ ਟੁੱਟੋਏ ਪੈ ਗਏ ਪੰਗ ਅਸੀਂ ਇਹ ਕਰਨਾ ਚਾਹੁੰਦੇ ਕਿ ਇਹ ਜਿਹੜਾ ਦਰਿਆ ਹੈਗਾ ਜਦੋਂ ਡੂੰਘਾ ਕੀਤਾ ਜਾਵੇ ਤੇ ਪਾਣੀ ਇਹ ਦਰਿਆ ਦੇ ਵਿੱਚ ਵੀ ਜਾਵੇ ਜਾਂ ਫਿਰ ਜਿਹੜੀ ਤਾਰਬੰਦੀ ਜਿੱਥੇ ਬੰਨ ਪਾਇਆ ਜਾਵੇ ਉਹ ਪਾਣੀ ਸਾਡੇ ਵੱਲ ਨਾ ਆਵੇ 40 ਫੁੱਟ ਤੇ ਸਾਡੀ ਖਾਂ ਪਈ 47 ਫੁੱਟ ਦੇ ਨੇ ਤੇ ਜਗਾ ਉੱਥੇ ਪਈ ਆਪਣੇ ਡੱਬੇ ਲਾਏ ਆ ਉੱਥੇ ਬਨ ਪਾਇਆ ਗਿਆ ਫੇਰ ਕੋਈ ਫਸਲ ਸਾਡੀ ਬਾਤ ਸਸਤਾ ਵੀ ਕਹਿ ਰਹੇ ਨੇ ਕਹਿੰਦੇ ਕਿਸਾਨਾਂ ਦੇ ਫੀਤੋੜੀਆਂ ਰਹਿ ਗਈਆਂ ਸੀ ਟਰੈਕਟਰ ਮਹੰਗਾ ਕੇ ਟੋੜਾ ਜਿਹੜਾ ਫਸਲਾਂ ਪਜਾਵਾਂਗੇ ਪਾਦਰੀ ਕਰਾਂਗੇ ਮੂਨ ਵੀ ਖਰੀਦਾਂ ਰੇਤ ਵਿੱਚ ਕਾਵਾਂਗੇ ਇਹ ਮਿੱਟੀ ਵਿੱਚ ਮਿਕਸ ਕੀਤੀ ਫੇਰ ਤਕੀ ਦਿਖਾਇਆ ਜਾਣਾ ਹੈ ਹੱਲ ਲੈਂਦਾ ਇਹ ਉਹਨਾਂ ਕੀ ਦੇ ਪਾਦਰੀ ਕਰਕਾਣ ਦਿੱਤੀ ਜਾਵੇ ਜ਼ਮੀਨ ਜਿਹੜੀ ਟੋਟ ਬੇਗੇ ਨੇ ਤੇ ਜਾਂ ਫੇਰ ਬਨ ਪਾਇਆ ਜਾਵੇ ਦਰਿਆ ਦੇ ਉੱਲੀ ਸਾਈਂ ਤਾਰੇ ਜਿਹੜੇ 8 10 ਪਿੰਡ ਨੇ ਸਾਰੀ ਬਚਤ ਹੋ ਜਾਈਏ ਇਹਨਾਂ ਦੀ 12 ਪਿੰਡਾਂ ਦੀ ਲੰਘ ਜੀ ਕਰਨੇ ਅਸੀਂ ਉਹ ਸਮਰਾ ਸਾਹਿਬ ਆਇਸੀ ਕਹਿੰਦੇ ਸੀ ਇਹ ਸੈਂਟਰ ਦਾ ਕੰਮ ਹੈ ਸੈਂਟਰ ਦੇ ਅੰਦਰ ਜਿਹੜਾ ਬੰਨ ਜਿਹੜਾ ਦੇਖੀ ਚਾਰ ਗਰਾਂ ਤੇ ਸੱਤ ਸੱਤ ਵਟ ਇੱਕ ਵਜੀਰ ਸਿੰਘ ਇੱਕ ਹੋਮ ਸਿੰਘ ਕਲਮੰਤ ਸਿੰਘ ਧੀਰ ਸਿੰਘ ਬੰਦਾ ਸਿੰਘ ਇਹ ਚਾਰ ਪੰਜ ਗਰਾਂ ਤੇ ਤਾਂ ਬਾਹਲਾ ਹੀ ਦਿੱਤਾ ਹੈ ਸੰਤਾ ਸਿੰਘ ਤੇ ਬਾਕੀ ਜਿਹੜਾ ਰਕਬਾ ਨਾਲ ਸਾਡੇ ਗਵਨ ਬਣ ਉਹਨਾਂ ਦੀ ਵਾਧੂ ਹੈਗਾ ਹੈ ਤੇ ਬਾਕੀ ਅਸਲ ਰੱਤਾ ਇੱਥੇ ਟਿੱਬੀ ਤੇ ਵਧੀਆ ਪਿਆ ਜਿਹਨੇ ਚਾਣਾ ਹੋਵੇ ਲੋੜ ਹੋਵੇ ਸਾਡੇ ਨਾਲ ਸਿੱਧੀ ਗੱਲ ਕਰਨ ਪੰਜਾ ਘਰਾ ਬਣੇ ਜਿਹਨੇ ਆ 20 ਟੁਕਲੇ ਜਿਹੜੇ ਰੱਤਾ ਹੈ ਵਧੀਆ ਪਿਆ ਹੈ ਇਹਨਾਂ ਭਰਾਵਾਂ ਨੇ ਬਿਨਾਂ ਚਾਣਾ ਦੇ ਸਾਡੇ ਨਾਲ ਸਿੱਧਾ ਆ ਕਰਨ ਤੇ ਅਸੀਂ ਰੇਟ ਮਕਾਨਾ ਰਹੇ ਇਹਨਾਂ ਕੋਈ ਪਰਚੀਆਂ ਕੱਟਦੇ ਫਿਰਨ ਕੋਈ ਪਾਣੀ ਦੇ ਮੰਗਣ ਗਲਾਸ ਪਾਣੀ ਦੇ ਪਵਾ ਦੇ ਬਿਦਾਰ ਤੇ ਇਹ ਕੱਢ ਅਸੀਂ ਚਾਹ ਫਰੀ ਦੇਵਾਂਦੇ ਜਿੱਥੇ ਖੱਡਾ ਚਲਾਵਾਂ ਦੇ ਭਾਵੇਂ ਵੱਲੋ ਜਿਹੜੇ ਟਰਾਲੀਆਂ ਨੇ ਭਰਾ ਆਉਣ ਦੇ ਮਸ਼ੀਨਾਂ ਨਾਲ ਅਸੀਂ ਝਾਪਾਵਾਂਗੇ ਆਪੇ ਕੋਈ ਪੈਸਾ ਨਾ ਲਾਵੇ ਕੋਈ ਕਿਧਰੇ ਨਾ ਲਾਵਣ ਤੇ ਸਾਦਾ ਰੇਤਾ ਚੋ ਜਵੇ ਸਰਕਾਰ ਵਰਗੀ ਸਾਹਮਣੇ ਦੀ ਧੰਵਾ ਤੇ ਜੇ ਸਹੀ ਲਾਉਂਦੇ ਤੇ ਸਰਕਾਰ ਕਿੰਨਾ ਆਪ ਨੂੰ ਕਹਣ ਆ ਮਾਲਕੀ ਟਰਾਈ ਵਿੱਚ ਜਿੱਥੇ ਕਿਰਾਣਾ ਦੇ ਮਸ਼ੀਨਾਂ ਆਉਣੇ ਕੋ ਲਾਲਸੇ ਇਹ ਨੇ ਵੀ ਨਿਹਰੀਆਂ ਟਰਾਲੀਆਂ ਖੜੀਆਂ ਆਉਣ ਭਰੀਆਂ ਨਾ ਤੇ ਵਿਚਾਰੇ ਤੇਲ ਬਾਲ ਦੇ ਬਲ ਤੇ ਪਿੱਛੇ ਹੀ ਥੱਲਣ ਤੇ ਉਹਨਾਂ ਨੂੰ ਇੱਥੇ ਖੜੀਆਂ ਨੂੰ ਟਰਾਲੀਆਂ ਦੇ ਰਾਂ ਨੂੰ ਰੋਟੀ ਵੀ ਨਾ ਕੋਈ ਦੇਵੇ ਅਸੀਂ ਆਪਣੇ ਨਾਲ ਦਾ ਪ੍ਰਬੰਧ ਕਰਾਂਦੇ ਉਹਨੀਆਂ ਗੁਸਾਬ ਨਾਲ ਲਿਆਵਾਂ ਨਾ ਪੋਲ ਜੜਾਵਾਂ ਦੇ ਲਿਆਵਾਂ ਦੇ ਰੇਤਾ ਚੋਜ ਵਧੀਆ ਗੱਲ ਹੈ ਇੱਕ ਤਾਂ ਸੱਤ ਸੱਤ ਖੋਟੇ ਗਏ ਜਿੰਨੇ ਜਿੰਨੇ ਭਰਾਵਾਂ ਦੇ ਰੇਤਾ ਹੈਗਾ ਤੇ ਕੋਈ ਤਾਂ ਕਿਹੜਾ ਸਹਿਤਾ ਦੇਵਣਾ ਦਾ ਹੈਗਾ ਉਹਦੇ ਸਾਨੂੰ ਤੇਥੇ ਕੋਈ ਕੁਛ ਦਾ ਕੋਈ ਨਹੀਂ ਨਾ ਸਾਡੀ ਦੁਕਾਨ ਕੋਈ ਨਹੀਂ ਕੋਈ ਤੇਲ ਤੋਂ ਸਾਨੂੰ ਦੇਣ ਜਿਹੜੀ ਦੂਜੀ ਪਈ ਪਹਿਲੀ ਉਹ ਉੱਤੇ ਚਲੋ ਆਪੇ ਵਾਗੇ ਜਾਂਦੀ ਮੇਰਾ ਖਾਕ ਖਾਕ ਤੇ ਮੈਂ ਮੇਰੇ ਰੰਗਾਂ ਮੈਂ ਵੀ ਦੇਣਾ ਸਾਡਾ ਹੱਕ ਬਣਦਾ ਸਾਨੂੰ ਤੇਲ ਵੀ ਦੇਵਣਾ ਇਹ ਖਾਦ ਵੀ ਦੇਵਣ ਸਿੱਧਾ ਸਾਡੇ ਰੱਤੇ ਕੋਲ ਆ ਵੀ ਆ ਪਹਿਲੀ ਕਿੰਦੀ ਹੈ ਸਾਨੂੰ ਇੱਥੇ ਉੱਤੇ ਦੇਵੇ ਬਾਹਰ ਹੁਣ ਕੋ ਉਥੇ ਪਿੰਡਾਂ ਦੇ ਵੰਡਦੇ ਵੀ ਦਾਗਾ ਨਾ ਕਿੰਦੀ ਪਹਿਲੀ ਵੀ ਨਹੀਂ ਹੈਗੀ ਉਹ ਵੀ ਲੈ ਜਾਂਦਾ ਹੈ ਸਾਨੂੰ ਕੁਝ ਨਹੀਂ ਹਣੂ ਕੁ ਦਿਨ ਕਿੱਥੇ ਅਸੀਂ ਦਿਹਾੜੀ ਜਾਂਦੇ ਰਹੇ ਤੇ ਮਬਰ ਵੰਡ ਦਿੰਦੇ ਨੇ ਗਲੀਆਂ ਬਰੀਚੀਆਂ ਖਲੀਆਂ ਨੇ ਆਹ ਟਰਾਲੀ ਵਧੀਆ ਮੈਂ ਆਪ ਖਲੋ ਤੇ ਮੈਂ ਟਰਾਲੀ ਭਰਾਵਾਂ ਦਾ ਤੇ ਲਗਾ ਦੇਵਾਂ ਦਾ ਭਗਵਾਨ ਤਾਂ ਮਹਾਰ ਬੰਦਾ ਚੰਗਾ ਐ ਸਾਦਾ ਰੇਤਾ ਚੌਜ ਜੇ ਸਵਣਾ ਹੀ ਬੰਦਾ ਚੰਗਾ ਐ ਰੇਤਾ ਚੌਜ ਜਾਵੇ ਤੇ ਸਾਨੂੰ ਕੋਈ ਸਹਾਇਤਾ ਦੇ ਦੇ ਰੇਤੇ ਵਾਲੇ ਨੂੰ ਠੀਕ ਐ ਪਾਣ ਚੰਗਾ ਐ ਹਾਂ ਮੁਰ ਚੰਗਾ ਐ ਵੀ ਮਾਜਬਾ ਵੀ ਚਾਹੀਦੀ ਸਾਨੂੰ ਕੋਠੇ ਵੀ ਚਾਹੀਦੀ ਨੇ ਸਾਰੇ ਪਿੰਡ ਵਾਲ ਨੂੰ ਸਾਰੇ ਭਰਾਵਾਂ ਨੂੰ ਤੇ ਜੇ ਡਿੱਗੇ ਪੈਣੀ ਗਨੇ ਤੋਂ ਕਿਹੜਾ ਜਿਹੜਾ ਢਾਣੀ ਢਾਣੀ ਕੀ ਤੀਂ ਆਂ ਢਾਣੀ ਉਹ ਦੂਜੇ ਪਿੰਡਲ ਮਰੇ ਹੋਏ ਨੇ ਹਾਰਾ ਕੁਛ ਇੱਕੋ ਵੰਡ ਤੋ ਦਿਓ ਬਰਾਬਰ ਦਿਓ ਬਰਾਬਰ ਦਿਓ ਉਹ ਕੋਈ ਲਾ ਆ ਜਾਂਦਾ ਹੀ ਉਹ ਢਾਣੀ ਤੇ ਕੋਈ